ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਰਤ ਚੱਲ ਤੋਂ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਅੱਜ ਕਿਸਾਨਾਂ ਵੱਲੋਂ ਜੋ ਕਿ ਸ਼ੰਭੂ ਥਾਣਾ ਜੋ ਕਿ ਦਾ ਘਿਰਾਓ ਕੀਤਾ ਗਿਆ ਜਾਣਾ ਸੀ ਤੇ ਜਿਸ ਕਰਕੇ ਇੱਥੇ ਦੀ ਪੁਲਿਸ ਵੱਲੋਂ ਉਹਨਾਂ ਰੋਕਿਆ ਗਿਆ ਤੇ ਜਿਸ ਕਰਕੇ ਉਹਨਾਂ ਦੀ ਝੜਪ ਹੋਈ, ਹੱਥੋਂ ਪਾਈ ਹੋਈ। ਸੋ ਸਰਕਾਰ ਕਿਸਾਨਾਂ ਦੀ ਗੱਲ ਤਾਂ ਮੰਨਦੀ ਤਾਂ ਹੈ, ਪਰੰਤੂ ਜੋ ਕਿਸਾਨ ਕਹਿ ਰਹੇ ਨੇ ਉਹ ਉਹਨਾਂ ਦੀ ਗੱਲ ਮੰਨੇ ਤਾਂ ਕਿ ਉਹ ਜੋ ਕਿ ਇਹ ਜੋ ਘਿਰਾਓ ਕਰ ਰਹੇ ਨੇ ਫਿਰ ਤੋਂ shambhu_border 'ਤੇ ਸ਼ੁਰੂ ਹੋਣ ਜਾ ਰਿਹਾ ਸੀ, ਉਹ ਫਿਰ ਤੋਂ ਨਾ ਹੋਵੇ, ਕਿਉਂਕਿ ਇੱਕ ਤਾਂ ਜੋ ਕਿ ਦੇ ਭਾਰਤ ਦੇ ਪਾਕਿਸਤਾਨ ਵਿਚਾਲੇ ਫਿਰ ਤੋਂ ਪੂਰੇ ਸਿੰਘ ਫਸੇ ਹੋਏ ਨੇ। ਇਹ ਨਹੀਂ ਪਤਾ ਇਹ ਲੜਾਈ ਅੱਜ ਲੱਗ ਜੇ ਜਾਂ ਕੱਲ੍ਹ ਜਾਂ ਪਰਸੋਂ ਚੌਥੇ, ਕੀ ਪਤਾ ਕਦੋਂ ਲੱਗ ਜੇ ਲੜਾਈ। ਜਦੋਂ ਜੋ ਕਿ ਦੂਜੇ ਪਾਸੇ ਪੰਜਾਬ ਨਾਲ ਲੱਗਦਾ ਹਿਮਾਚਲ ਹਰਿਆਣਾ ਦੇ ਵਿਚਾਲੇ ਪੈਂਦਾ shambhu_border 'ਤੇ ਜੋ ਕਿ ਇਹ ਕਿਸਾਨਾਂ ਵੱਲੋਂ ਪੂਰਾ ਜੋ ਕਿ ਇੱਥੇ ਹੱਥ ਪਾਈ ਹੋਈ, ਜਿਸ ਕਰਕੇ ਉੱਥੋਂ ਦੇ ਉਹਨਾਂ ਦੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਇੱਕ ਤਾਂ ਕਾਰਨ ਇਹ ਹੈ ਕਿ ਕਿਸਾਨ ਜੇਕਰ ਸਰਕਾਰ ਕਿਸਾਨਾਂ ਦੇ ਜੋ ਕਿ ਕਣਕਾਂ ਦੇ ਰੇਟ ਆ, ਕਣਕਾਂ ਦੇ ਰੇਟ ਨਹੀਂ ਉਹ ਸਹੀ ਨਹੀਂ ਲਗਾਉਂਦੀ ਜਾਂ ਉਹਨਾਂ ਦੀ ਖਰੀਦ ਨਹੀਂ ਹੁੰਦੀ, ਮੰਡੀਆਂ ਵਿੱਚ ਉਵੇਂ ਪਈ ਰੁਲ ਰਹੀ ਹੈ, ਕਿਉਂਕਿ ਬੇਸਮ ਬੇਮੌਸਮੀ ਬਾਰਿਸ਼ਾਂ ਜੋ ਕਿ ਹੋ ਰਹੀਆਂ ਨੇ, ਜੋ ਕਿ ਇਹਨਾਂ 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 ਦਿਨਾਂ ਵਿੱਚ ਨਹੀਂ ਹੁੰਦੀਆਂ। ਸੋ ਇਸ ਕਰਕੇ ਉਹ ਸਭ ਕੁਝ ਜੋ ਕਿ ਖਰਾਬ ਹੋ ਰਹੀਆਂ ਫਸਲਾਂ। ਅਤੇ ਦੂਜਾ ਜੋ ਕਿ ਇੱਕ ਤਾਂ ਉਹ 'ਚ ਗੜੇਮਾਰੀ ਹੋ ਰਹੀ ਹੈ ਅਤੇ ਦੂਜਾ ਜਿਸ ਤਰ੍ਹਾਂ ਜੋ ਕਿ ਝਾੜ ਨਹੀਂ ਨਿਕਲਦਾ, ਜੋ ਕਿ ਮੰਡੀਆਂ ਵਿੱਚ ਕਣਕਾਂ ਉਵੇਂ ਉਵੇਂ ਪਈ ਹੈ। ਸੋ ਇਸ ਕਰਕੇ ਸਭ ਕਰਕੇ ਕਾਰਨਾਂ ਕਰਕੇ ਕਿਸਾਨਾਂ ਵੱਲੋਂ ਇਹ ਧਰਨਾ ਜਾਰੀ ਕੀਤਾ ਗਿਆ ਹੈ, ਸ਼ੁਰੂ ਕੀਤਾ ਗਿਆ ਹੈ। ਅਤੇ ਪਰੰਤੂ ਸਰਕਾਰ ਨੂੰ ਇਹ ਚੇਤਾਵਨੀ ਹੈ ਕਿ ਸਰਕਾਰ ਕਿਸਾਨਾਂ ਵੱਲੋਂ ਕੋਲ ਚੇਤਾਵਨੀ ਦਿੰਦੀ ਹੈ ਕਿ ਤੁਸੀਂ ਜੋ ਕਿ ਧਰਨਾ ਲਗਾਉਣੀ ਤਾਂ ਸਾਫ਼ ਸੁਥਰੇ ਸਾਫ਼ ਜੋ ਕਿ ਸਹੀ ਸ਼ਾਂਤ ਨਾਲ ਲਗਾਓ, ਇਹ ਸੜਕਾਂ 'ਤੇ ਰੇਲਾਂ ਰੋਕ ਕੇ ਨਹੀਂ ਲਗਾਉਣਾ, ਤਾਂ ਕਿ ਆਮ ਪਬਲਿਕ ਨੂੰ ਕੋਈ ਵੀ ਨੁਕਸਾਨ ਨਾ ਹੋਵੇ। ਜੇਕਰ ਕੱਲ੍ਹ ਨੂੰ ਕੁਝ ਵੀ ਮਾਹੌਲ ਖਰਾਬ ਹੋ ਜਾਂਦਾ ਤਾਂ ਸਾਰਾ ਜੋ ਕਿ ਇਲਜ਼ਾਮ ਪਹਿਲਾਂ ਲੋਕਾਂ 'ਤੇ ਆਵੇਗਾ, ਕਿਉਂਕਿ ਸਭ ਕੁਝ ਖਰਾਬ ਆਮ ਪਬਲਿਕ ਹੀ ਕਰਦੀ ਹੈ, ਜੋ ਕਿ ਇਸ ਵਿੱਚ ਅਸੀਂ ਸਾਰੇ ਸ਼ਾਮਲ ਹੋ ਜਾਂਦੇ ਹਾਂ। ਬਾਕੀ ਇਹ ਸਭ ਦੇਖਣ ਖਾਣ ਵਾਲੀ ਚੀਜ਼ਾਂ ਨੇ। ਇੰਨੇ ਕਾਫੀ ਜੀ, ਧੰਨਵਾਦ।